ਦੇ ਜਵਾਬ ਦਿੱਤੇ ਗਏ ਨੇ। ਹੰਸਰਾਜ ਹੰਸ ਦਾ ਕਿਸਾਨਾਂ ਦੇ ਨਾਲ ਵਾਅਦਾ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਸਾਂਸਦ ਬਣਿਆ ਤਾਂ ਕਿਸਾਨਾਂ ਦੀ ਆਵਾਜ਼ ਬਣਾਂਗਾ, ਕੇਂਦਰ 'ਚ ਕਿਸਾਨਾਂ ਦਾ ਵਕੀਲ ਬਣਾਂਗਾ, ਇਹ ਹੰਸਰਾਜ ਹੰਸ ਨੇ ਕਿਹਾ ਹੈ ਔਰ ਇਹ ਸਾਰੀ ਗੱਲਬਾਤ ਦੀ ਇਹ ਤਸਵੀਰ ਸਾਹਮਣੇ ਆਈ ਹੈ।
ਪੈ ਗਿਆ ਕਿ ਇਹ ਗਲਤ ਹੈ ਕਾਨੂੰਨ। ਜਿਨ੍ਹਾਂ ਨੇ ਰੋਕਣਾ ਸੀ, ਉਹ ਪਹਿਲਾਂ ਫੂਕ ਹੀ ਉਹਨਾਂ ਨੇ ਬਾਹਰ ਦੇਤੀ ਮੋਦੀ ਨੂੰ। ਗੁਨਾਹਗਾਰ ਕੱਲਾ ਮੋਦੀ ਬਣਿਆ, ਕਾਨੂੰਨ ਸਾਰੇ ਵਜ਼ੀਰਾਂ ਨੇ, ਵਿੱਚ ਸਾਰੇ ਜ਼ਿਮੀਂਦਾਰ, ਮਜ਼ਦੂਰ, ਕਿਸਾਨ ਸਾਰੇ, ਐਮਪੀ ਵੀ ਸੀ, ਵਜ਼ੀਰ ਵੀ ਸੀ। ਮੇਰੀ ਬੇਨਤੀ ਸੁਣਨਾ, ਮੇਰੇ ਕਹਿੰਦੇ ਨੇ ਸਾਰੀ ਸਾਰੀ ਸ਼੍ਰੇਣੀਆਂ ਦੇ ਵਜ਼ੀਰ ਵੀ ਸੀ, ਮਿਨਿਸਟਰ ਵੀ ਸੀ, ਐਮਪੀ ਵੀ ਸੀ, ਖੇਤਾਂ ਦੇ ਪੁੱਤ ਕਹਾਉਣ ਵਾਲੇ। ਹਾਂ, ਠੀਕ ਹੈ, ਉਹ ਤੁਸੀਂ ਮੇਰੀ ਬੇਨਤੀ ਸੁਣ ਲਓ, ਹੁਣ ਮੇਰੀ ਬੇਨਤੀ ਸੁਣ ਲਓ। ਕਾਸ਼ ਉਹ ਉਦੋਂ ਵਿਰੋਧ ਕਰ ਦਿੰਦੇ ਤੇ ਅੱਜ ਮੋਦੀ ਖਲਨਾਇਕ ਨਾ ਬਣਦਾ। ਉਹਨਾਂ ਨੇ ਉਦੋਂ ਇੰਨੀ ਫੂਕ ਦਿੱਤੀ, ਕਹਿਣ ਲੱਗੇ, ਮੋਦੀ ਸਾਹਿਬ, ਆਹ ਤਾਂ ਤੁਸੀਂ ਕਿਸਾਨਾਂ ਦੀ ਲਾਟਰੀ ਕੱਢ ਦਿੱਤੀ ਆ। ਜਦੋਂ ਆਰਡੀਨੈਂਸ ਜਾਰੀ ਹੋਏ, ਕਾਨੂੰਨ ਪੜਿਆ ਗਿਆ, ਤੁਸੀਂ ਖਿਲਾਫ ਹੋਏ, ਸਾਰਾ ਪੰਜਾਬ ਖਿਲਾਫ ਹੋਇਆ, ਛਿੱਤਰ ਛੁੱਤਰ ਪੈਣ ਲੱਗੇ ਤੇ ਉਹ ਉਹਨਾਂ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲੇ ਗਿਆ। ਯੂਪੀ ਚ ਵੀ, ਯੂਪੀ ਵਾਲਿਆਂ ਦੀ ਵੀ ਮੈਂ ਗੱਲ ਕਰੂੰ, ਬਿਹਾਰ ਵਾਲਿਆਂ ਦੀ, ਸਾਰੀ ਸਟੇਟ ਦੀ, ਵਿੱਚੋਂ ਪੰਜਾਬੀਆਂ ਦੀ ਗੱਲ ਕਰੂੰਗਾ, ਜਿਨ੍ਹਾਂ ਨੇ ਸਿਰਫ ਆਪਣੀ ਕੁਰਸੀ ਨਾਲ ਪਿਆਰ ਕੀਤਾ। ਜੇ ਤੁਹਾਡਾ ਭਰਾ ਕਿਸੇ ਵੀ ਕਮੇਟੀ ਦਾ ਮੈਂਬਰ ਹੁੰਦਾ, ਮੇਰਾ ਮੈਂ ਇਸ ਕਾਬਲ ਸੀ ਕਿ ਮੇਰਾ ਸਿਰ ਕਲਮ ਕਰ ਦਿੱਤਾ ਜਾਂਦਾ। ਅੱਗੇ ਤੋਂ ਜੇ ਮੈਂ ਤੁਹਾਡੇ ਹਰ ਸਵਾਲ ਦਾ, ਹਰ ਅੰਦੋਲਨ ਨੂੰ ਮੈਂ ਇੱਕ ਲਫ਼ਜ਼ ਮੇਰਾ ਕੱਢ ਦਿਓ, ਦੂਸਰਾ ਅੰਦੋਲਨ ਆ।
ਉਧਰ BJP ਆਗੂ ਤੇ ਲੁਧਿਆਣਾ ਤੋਂ ਉਮੀਦਵਾਰ ਰਵਨੀਤ ਬਿੱਟੂ ਨੇ ਕਾਂਗਰਸ ਤੇ ਨਿਸ਼ਾਨਾ ਸਾਧਿਆ ਹੈ। ਲੁਧਿਆਣਾ ਵਿੱਚ ਕਾਂਗਰਸ ਨੂੰ ਕੈਂਡੀਡੇਟ ਉਮੀਦਵਾਰ ਨਹੀਂ ਮਿਲ ਰਿਹਾ। ਉਹਨਾਂ ਨੇ ਕਿਹਾ ਹੈ ਇੱਕ ਟਿਕਟ ਨਹੀਂ ਦੇ ਪਾ ਰਹੀ ਕਾਂਗਰਸ। ਉਹ ਕਹਿੰਦੇ ਕੋਈ ਨਜ਼ਰ ਆਏ ਨਹੀਂ ਕਿ ਪੈਰਾਸ਼ੂਟ ਕੈਂਡੀਡੇਟ ਉਤਾਰਨ ਤੇ ਵਿਚਾਰ ਕੀਤਾ ਜਾ ਰਿਹਾ ਕਾਂਗਰਸ ਦੇ ਵੱਲੋਂ। ਤਾਂ ਲੁਧਿਆਣਾ ਦੇ ਕਾਂਗਰਸੀ ਵਰਕਰਾਂ 'ਚ ਕਾਫੀ ਨਿਰਾਸ਼ਾ ਹੈ, ਬਿੱਟੂ ਦਾ ਇਹ ਵੀ ਦਾਅਵਾ ਹੈ। ਤਾਂ ਦੱਸਦੇ ਕਿ ਰਵਨੀਤ ਬਿੱਟੂ ਸੰਸਦ ਮੈਂਬਰ ਔਰ ਨਾਲ ਹੀ ਕਾਂਗਰਸ ਦਾ ਵੱਡਾ ਚਿਹਰਾ BJP ਦੇ ਵਿੱਚ ਸ਼ਾਮਿਲ ਹੋਏ, ਜਿਸ ਤੋਂ ਬਾਅਦ BJP ਦੀ ਟਿਕਟ ਤੋਂ ਚੋਣ ਲੜ ਰਹੇ ਨੇ, ਤਾਂ ਕਾਂਗਰਸ ਤੇ ਹੁਣ ਨਿਸ਼ਾਨਾ ਸਾਧਿਆ।
ਜਿਹੜੀਆਂ ਵੱਡੀਆਂ ਗੱਲਾਂ ਕਰਦੇ ਸੀ ਬਾਜਵਾ ਜੀ ਤੇ ਕਾਂਗਰਸ ਪਾਰਟੀ, ਅੱਜ ਕੈਂਡੀਡੇਟ ਨਹੀਂ ਲੱਭ ਰਿਹਾ। ਜਿਹਨੂੰ ਬਣਾਉਣਾ ਚਾਹੁੰਦੇ ਆ ਕਿਸੇ ਨੂੰ, ਉਹਦੇ ਬਾਕੀ ਅੱਠ ਉਲਟ ਹੋ ਜਾਂਦੇ ਆ। ਜਿਹਦਾ ਨਾਂ ਚਲੇ ਜਾਂਦਾ ਉਹਦੇ ਛੇ ਉਲਟ ਹੋ ਜਾਂਦੇ ਆ। ਪਰ ਇੰਨਾ ਧੱਕਾ ਨਾ ਕਰੋ ਲੁਧਿਆਣੇ ਦੀ ਲੀਡਰਸ਼ਿਪ ਨਾਲ। ਸਾਡੇ ਜਿਹੜੇ ਕਾਂਗਰਸ ਦੇ ਐਕਸ ਐਮ ਐਲ ਏ ਨੇ, ਸਾਰੇ ਸਾਡੇ ਜੇ ਪ੍ਰਧਾਨ ਨੇ, ਤੁਸੀਂ ਅੱਜ ਗੱਲ ਚਲਾਤੀ ਵੀ ਅਸੀਂ ਲੁਧਿਆਣੇ ਤੋਂ ਬਾਹਰਲਾ ਕੈਂਡੀਡੇਟ ਲੈ ਕੇ ਆ ਰਹੇ ਹਾਂ।
ਕੀ ਗੱਲ ਇੰਨੇ ਕਾਂਗਰਸ ਪਾਰਟੀ ਦੇ ਸਾਡੇ ਜਿਨ੍ਹਾਂ ਨੇ ਇੰਨੇ ਇੰਨੇ ਚਿਰ ਮਿਹਨਤਾਂ ਕੀਤੀਆਂ ਕਾਂਗਰਸ ਪਾਰਟੀ ਲਈ, ਹੁਣ ਤੁਸੀਂ ਬਾਹਰੋਂ ਕੈਂਡੀਡੇਟ ਨਾਲ ਦੇ ਜ਼ਿਲ੍ਹਿਆਂ ਚੋਂ ਕੈਂਡੀਡੇਟ ਲੈ ਕੇ ਆਉਂਗੇ? ਇਹ ਸਥਿਤੀ ਬਣ ਗਈ ਵੀ ਲੁਧਿਆਣੇ ਦੇ ਤੁਸੀਂ ਇਹ ਜਿਹੜੇ ਲੀਡਰਾਂ ਨੂੰ ਕੈਂਡੀਡੇਟ ਹੀ ਮੰਨਣ ਨੂੰ ਤਿਆਰ ਨਹੀਂ। ਇਸ ਤਰੀਕੇ ਨਾਲ ਡਿਮੋਰਲਾਈਜ਼ ਜਿਹੜਾ ਕਾਂਗਰਸ ਪਾਰਟੀ ਦਾ ਵਰਕਰ ਆ ਅੱਜ ਪੰਦਰਾਂ ਵੀਹ ਦਿਨ ਤੋਂ ਹੋਇਆ ਹੋਇਆ ਏ ਵੀ ਤੁਸੀਂ ਇੱਕ ਟਿਕਟ ਆ ਜਿਹੜੀ ਉਹ ਨਹੀਂ ਦੇ ਸਕ ਰਹੇ।
ਤਾਂ ਹੁਣ ਗੱਲ ਕਰਾਂਗੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ, ਜਿਨ੍ਹਾਂ ਨੇ ਇਨਸੂਲਿਨ ਲਈ ਰਾਊਜ਼ ਐਵਨਿਊ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਹੈ। ਮਾਮਲੇ 'ਚ ਕੋਰਟ ਸੋਮਵਾਰ ਤੱਕ ਫੈਸਲਾ ਕੋਰਟ ਨੇ ਰਾਖਵਾਂ ਰੱਖ ਲਿਆ ਹੈ।
ਕਥਿਤ ਸ਼ਰਾਬ ਘੁਟਾਲਾ ਮਾਮਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਦਾ ਸਿਹਤ ਨੂੰ ਲੈ ਕੇ ਮਾਮਲਾ ਗਰਮਾਇਆ ਹੋਇਆ ਤੇ ਰੋਜ਼ ਐਵੀਨਿਊ ਕੋਰਟ ਡਾਕਟਰ ਦੇ ਨਾਲ ਕੰਸਲਟ ਕਰਨ ਦੀ ਮੰਗ ਵਾਲੀ ਪਟੀਸ਼ਨ ਤੇ ਸੁਣਵਾਈ ਹੋਈ ਤੇ ਰੋਜ਼ ਐਵੀਨਿਊ ਕੋਰਟ ਦੇ ਵਿੱਚ ਡਾਕਟਰ ਦੇ ਨਾਲ ਕੰਸਲਟ ਕਰਨ ਦੀ ਮੰਗ ਵਾਲੀ ਪਟੀਸ਼ਨ ਤੇ ਸੁਣਵਾਈ ਹੋਈ। ਬੀਤੇ ਦਿਨ ਈਡੀ ਨੇ ਕੋਰਟ ਦੇ ਵਿੱਚ ਦਾਅਵਾ ਕੀਤਾ ਸੀ ਕਿ ਕੇਜਰੀਵਾਲ ਜਾਣਬੁੱਝ ਕੇ ਸ਼ੂਗਰ ਲੈਵਲ ਵਧਾ ਰਹੇ ਨੇ ਤੇ ਜ਼ਮਾਨਤ ਵਾਸਤੇ ਆਧਾਰ ਬਣਾਉਣ ਦੇ ਲਈ ਅੰਬ, ਮਿੱਠੀ ਚਾਹ ਅਤੇ ਮਠਿਆਈ ਖਾ ਰਹੇ ਨੇ। ਈਡੀ ਦੇ ਇਸ ਦਾਅਵੇ ਤੇ ਕੇਜਰੀਵਾਲ ਦੇ ਵਕੀਲ ਨੇ ਜਵਾਬ ਦਾਖਲ ਕੀਤਾ ਤੇ ਕਿਹਾ ਕਿ ਕੇਜਰੀਵਾਲ ਨੂੰ ਅਠਤਾਲੀ ਵਾਰ ਘਰ ਦਾ ਖਾਣਾ ਭੇਜਿਆ ਗਿਆ ਤੇ ਜਿਸ ਦੇ ਵਿੱਚ ਸਿਰਫ ਤਿੰਨ ਵਾਰ ਅੰਬ ਭੇਜੇ ਗਏ, ਜਿਸ ਤੇ ਜੇਲ੍ਹ ਪ੍ਰਸ਼ਾਸਨ ਨੇ ਜਵਾਬ ਦਿੱਤਾ ਤੇ ਕਿਹਾ ਕਿ ਕੇਜਰੀਵਾਲ ਨੂੰ ਘਰ ਦਾ ਬਣਿਆ ਖਾਣਾ ਦੇਣ ਦੇ ਵਿੱਚ ਕੋਈ ਸ਼ਰਤ ਨਹੀਂ ਸੀ, ਉਹ ਫਲ ਜਾਂ ਕੁਝ ਵੀ ਖਾਣ। ਕੇਜਰੀਵਾਲ ਦੇ ਵਕੀਲ ਨੇ ਕਿਹਾ ਕਿ ਅੱਠ ਅਪ੍ਰੈਲ ਤੋਂ ਬਾਅਦ ਕੇਜਰੀਵਾਲ ਨੂੰ ਅੰਬ ਨਹੀਂ ਭੇਜੇ ਗਏ, ਉਹਨਾਂ ਸਿਰਫ ਇੱਕ ਵਾਰ ਨਰਾਤਿਆਂ ਦੇ ਵਿੱਚ ਪੂੜੀ ਖਾਧੀ, ਜਿਸ ਤੇ ਜੇਲ੍ਹ ਪ੍ਰਸ਼ਾਸਨ ਨੇ ਕਿਹਾ ਕਿ ਕੇਜਰੀਵਾਲ ਡਾਈਟ ਫੋਲੋ ਨਹੀਂ ਕਰ ਰਹੇ। ਏਮਜ਼ ਦੇ ਮੁਤਾਬਿਕ ਉਹਨਾਂ ਨੂੰ ਅੰਬ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਕੇਸ ਦੀ ਸੁਣਵਾਈ ਦੇ ਦੌਰਾਨ ਕੇਜਰੀਵਾਲ ਦੇ ਵਕੀਲ ਨੇ ਕਿਹਾ ਕਿ ਕੇਜਰੀਵਾਲ ਦਾ ਸ਼ੂਗਰ ਲੈਵਲ ਵੱਧ ਰਿਹਾ ਹੈ, ਜਿਸ ਤੇ ਜੇਲ੍ਹ ਪ੍ਰਸ਼ਾਸਨ ਨੇ ਕਿਹਾ ਕਿ ਉਹਨਾਂ ਦਾ ਸ਼ੂਗਰ ਲੈਵਲ ਨਾਰਮਲ ਹੈ ਤੇ ਸਾਰੀਆਂ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
ਅਠਤਾਲੀ बार जेल के अंदर इनका खाना गया सुबह शाम, उनमें तीन बार जो है एक छोटे कंटेनर में आम गया और ये भी पता नहीं कि खाया ही नहीं खाया, क्योंकि काफी फूड जो बच जाता है वो वापस चला जाता है। और इनका कहना है कि जानबूझ के ये आम खा रहा था ताकि ब्लड शुगर बढ़े और ये बेल का ग्राउंड बने। तो इससे क्या गलत और बात हो सकती है? ईडी का कोई मतलब नहीं था इस बात को अपोज करने के लिए, क्योंकि ये जेल और जो अंदर अंडर ट्रायल है उसके बीच की बात है। और इसने बार बार कहा कि मेरे को इंसुलिन चाहिए, मेरे को कंसल्ट करने दिया जाए। जेल कहता मॉनिटर कर रहे हैं इनकी ब्लड शुगर, उनकी अपनी रिपोर्ट के हिसाब से दो सौ से ऊपर भी वो गई है। मॉनिटर करने का क्या अर्थ होता है?
ਉਧਰ ਸਭ ਦੇ ਵਿਚਾਲੇ ਕੇਜਰੀਵਾਲ ਦੇ ਵਕੀਲ ਨੇ ਈਡੀ ਨੂੰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ ਤੇ ਕਿਹਾ ਕਿ ਈਡੀ ਕੇਜਰੀਵਾਲ ਦੇ ਕੇਸ ਨੂੰ ਮੀਡੀਆ ਟ੍ਰਾਇਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਦਕਿ ਕੇਜਰੀਵਾਲ ਤਾਂ ਸਿਰਫ ਪੰਦਰਾਂ ਮਿੰਟ ਵੀਡੀਓ ਕਾਨਫਰੰਸਿੰਗ ਦੀ ਮੰਗ ਕਰ ਰਹੇ ਨੇ, ਜਿਸ ਤੇ ਈਡੀ ਨੇ ਜਵਾਬ ਦਿੱਤਾ ਤੇ ਕਿਹਾ ਕਿ ਕੇਜਰੀਵਾਲ ਦੇ ਵੱਲੋਂ ਲੀਗਲ ਮੁਲਾਕਾਤਾਂ ਦੀ ਗਲਤ ਵਰਤੋਂ ਕੀਤੀ ਗਈ ਹੈ। ਕੋਰਟ ਦੇ ਵਿੱਚ ਈਡੀ ਨੇ ਕਿਹਾ ਕਿ ਏਮਜ਼ ਦੇ ਡਾਕਟਰ ਨੂੰ ਕੇਜਰੀਵਾਲ ਦੀ ਸਿਹਤ ਦੀ ਜਾਂਚ ਕਰਨ ਦਿੱਤੀ ਜਾਵੇ, ਜਿਸ ਤੇ ਕੇਜਰੀਵਾਲ ਦੇ ਵਕੀਲ ਨੇ ਕਿਹਾ ਕਿ ਸਾਨੂੰ ਈਡੀ ਦੀ ਸਲਾਹ ਦੀ ਲੋੜ ਨਹੀਂ ਹੈ, ਕੇਜਰੀਵਾਲ ਨੂੰ ਤਿੰਨ ਵਾਰ ਚੈੱਕ ਕਰਕੇ ਖਾਣਾ ਦਿੱਤਾ ਜਾਂਦਾ ਹੈ।
ਕੋਰਟ ਨੇ ਸਾਰੀਆਂ ਧਿਰਾਂ ਦੀਆਂ ਦਲੀਲਾਂ ਸੁਣੀਆਂ ਤੇ ਕਿਹਾ ਕਿ ਮੈਡੀਕਲ ਬੋਰਡ ਦੇਖੇ ਕਿ ਕੇਜਰੀਵਾਲ ਨੂੰ ਕਿਸ ਚੀਜ਼ ਦੀ ਲੋੜ ਹੈ। ਉਧਰ ਇਸ ਦੇ ਨਾਲ ਹੀ ਕੋਰਟ ਨੇ ਡਾਕਟਰ ਦੇ ਨਾਲ ਕੰਸਲਟ ਕਰਨ ਵਾਲੀ ਪਟੀਸ਼ਨ ਤੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ, ਜਿਸ ਨੂੰ ਸੋਮਵਾਰ ਸੁਣਾਇਆ ਜਾਵੇਗਾ। Bureau report, news eighteen Punjab.
This news is co
ਨੇ ਸਲਮਾਨ ਖਾਨ ਦੀ ਮਹਾਰਾਸ਼ਟਰ ਪੁਲਿਸ ਨੇ ਸਲਮਾਨ ਖਾਨ ਦੀ ਸੁਰੱਖਿਆ ਦੇ ਵਿੱਚ ਵੀ ਇਜ਼ਾਫਾ ਕਰ ਦਿੱਤਾ ਹੈ ਔਰ ਇਸ ਸਭ ਦੇ ਵਿਚਾਲੇ ਇਹਨਾਂ ਸ਼ੂਟਰਾਂ ਦੇ ਜ਼ਰੀਏ ਇਹਨਾਂ ਦੇ ਮਾਸਟਰਮਾਈਂਡ ਤੱਕ ਪਹੁੰਚਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਅੱਗੇ ਵਧਦੇ ਹਾਂ ਤੇ ਖਬਰ ਜਲਾਲਾਬਾਦ ਬਲਾਸਟ ਦੇ ਨਾਲ ਜੁੜੀ ਹੋਈ। ਜਲਾਲਾਬਾਦ ਬਲਾਸਟ ਕੇਸ ਦੇ ਵਿੱਚ ਐਨਆਈਏ ਨੇ ਖਾਲਿਸਤਾਨੀ ਦਹਿਸ਼ਤਗਰਦ ਦੇ ਨਾਲ ਉਸ ਦਾ ਸਾਥ ਦੇਣ ਵਾਲੇ ਸੂਰਤ ਸਿੰਘ ਉਰਫ ਸੂਰਤੀ ਦੀ ਸੰਪਤੀ।
ਪਟਿਆਲੇ ਦਾ ਮੂਡ ਕੀ ਕਹਿੰਦਾ ਹੈ ਕਿ ਇਸ ਵਾਰ ਡਾਕਟਰ ਗਾਂਧੀ, ਕਿ ਇਸ ਵਾਰ ਡਾਕਟਰ ਬਲਬੀਰ ਜਾਂ ਫਿਰ ਸ਼ਾਹੀ ਸ਼ਹਿਰ ਦੀ ਮਹਾਰਾਣੀ ਪਰਨੀਤ ਕੌਰ ਜਿੱਤਣਗੇ? ਤਾਂ ਇਸ ਵੇਲੇ ਬਾਈ ਨੰਬਰ ਫਾਟਕ ਤੇ ਅਗਲੇ ਦਸ ਮਿੰਟ 'ਚ ਗੱਲਬਾਤ ਜਿਹੜੀ ਹੈ ਉਹ ਕਰਾਂਗੇ। ਇੱਕ ਫੁੱਲ ਦੋ ਮਾਲੀ, ਸਵੇਰੇ ਭਰੀ ਸ਼ਾਮ ਨੂੰ ਖਾਲੀ, ਪਟਿਆਲਾ ਦੀ ਇਹ ਤਸਵੀਰ। ਤਾਂ ਕੌਣ ਖਾਲੀ ਰਹੇਗਾ, ਕੌਣ ਭਰਿਆ ਹੋਇਆ ਚਾਰ ਜੂਨ ਨੂੰ ਜਾਏਗਾ, ਜਾਣਨ ਦੀ ਕੋਸ਼ਿਸ਼ ਕਰਦੇ ਆ। ਬਾਈ, ਇਸ ਵਾਰ ਮੂਡ ਕੀ ਲੱਗਦਾ ਪਟਿਆਲੇ ਦਾ, ਇਸ ਵਾਰ ਬਾਜੀ ਕੌਣ ਮਾਰੇਗਾ?
ਆਮ ਪਾਰਟੀ।
ਆਮ ਆਦਮੀ ਪਾਰਟੀ ਲੱਗਦਾ?
ਹਾਂਜੀ।
ਮਹਾਰਾਣੀ ਪਰਨੀਤ ਕੌਰ ਜਿਹੜੇ ਪਿਛਲੀ ਵਾਰ ਜਿਤਾਏ ਸੀਗੇ, ਡਾਕਟਰ ਗਾਂਧੀ ਪਹਿਲਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਰਹਿ ਚੁੱਕੇ, ਕੀ ਉਮੀਦ ਹੈ?
ਹਾਂਜੀ, ਉਹਨਾਂ 'ਤੇ ਹੈਗੀ ਹੈ ਸਰ, ਜੇ ਉਹ ਜਿੱਤ ਸਕਦੇ ਆ।
ਤੇ ਤੁਸੀਂ ਕਹਿੰਦੇ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ।
ਨਹੀਂ, ਆਮ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ ਜੀ।
ਕਨਫਿਊਜ਼ ਲੱਗ ਰਹੇ ਹੋ ਤੁਸੀਂ, ਕੁਲਚਾ ਖਾਣਾ ਕਨਫਿਊਜ਼ ਨਜ਼ਰ ਆ ਰਹੇ ਹੈ। ਕੀ ਲੱਗਦਾ, ਆਮ ਆਦਮੀ ਪਾਰਟੀ, BJP ਜਾਂ ਕਾਂਗਰਸ?
ਆਮ ਆਦਮੀ ਆਊਗੀ ਜੀ।
ਆਮ ਆਦਮੀ ਪਾਰਟੀ ਹੈਗੀ,
ਹਾਂਜੀ, ਪਹਿਲਾਂ ਵੀ ਉਹਨਾਂ ਦੀ ਸਰਕਾਰ ਤੇ ਹੁਣ ਵੀ ਉਹੀ ਆਊਗੀ ਜੀ।
ਲੇਕਿਨ ਇਹ ਕਨਫਿਊਜ਼ ਨਜ਼ਰ ਆ ਰਹੇ ਸੀ।
ਇਹਨੇ ਕੁਲਚੇ ਧਿਆਨ ਹੈ ਇਹਦਾ।
ਕੁਲਚੇ ਤੇ ਧਿਆਨ ਹੈ ਔਰ ਕੁਲਚੇ ਵਾਲੇ ਨੂੰ ਵੀ ਪੁੱਛ ਲੈਂਦੇ ਆ, ਬਾਈ ਇਹ ਸ਼ਾਇਰੀ ਤਾਂ ਬੜੀ ਜ਼ਬਰਦਸਤ ਮਾਰੀ ਹੈ, ਚਾਰ ਤਰੀਕ ਨੂੰ ਕੌਣ ਖਾਲੀ ਤੇ ਕੌਣ ਭਰਿਆ ਜਾਏਗਾ ਪਟਿਆਲੇ ਤੋਂ,
ਹੋਈ।
ਝਾੜੂ ਹੀ ਆਏਗਾ ਜੀ।
ਕੀ ਲੱਗਦਾ ਇਸ ਵਾਰ?
ਉਰੇ ਤਾਂ ਝਾੜੂ ਹੀ ਲੱਗਦਾ ਫਿਰ।
ਝਾੜੂ ਲੱਗ ਰਿਹਾ?
ਹਾਂਜੀ।
ਟਿੱਕਾ ਲਗਾ ਕੇ ਮੈਨੂੰ ਲੱਗਾ ਤੁਸੀਂ ਪਰਨੀਤ ਕੌਰ ਕਹੋਗੇ। ਪਰਨੀਤ ਕੌਰ ਜਾਂ ਕਿਸੇ ਨੇ ਤੁਹਾਡੇ ਕੋਲ ਕੁਲਚੇ ਖਾਧੇ? ਕਿਸੇ ਨੇ ਨਹੀਂ ਕੁਲਚੇ ਖਾਧੇ? ਚਲੋ, ਕਿਸੇ ਨੇ ਨਹੀਂ ਕੁਲਚੇ ਖਾਧੇ। ਜਾਣਨ ਦੀ ਕੋਸ਼ਿਸ਼ ਹੋਰ ਲੋਕਾਂ ਤੋਂ ਜਾਣਦੇ ਆ। ਬਾਈ, ਕੀ ਲੱਗਦਾ ਇਸ ਵਾਰ ਮੂਡ ਪਟਿਆਲੇ ਦਾ, ਕੀ ਇਸ ਵਾਰ ਬਾਜੀ ਕੌਣ ਮਾਰੇਗਾ?
ਡੈਫੀਨੇਟਲੀ ਆਮ ਆਦਮੀ ਪਾਰਟੀ ਆਊਗੀ।